ਸਾਡੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀ ਵੀਡੀਓ ਨਾ ਦੇਖੋ, ਸਾਡੇ ਤੋਂ ਬਈ ਗਾਲਾਂ ਨਿਕਲ ਜਾਂਦੀਆਂ ਨੇ। ਨਾ ਸਾਡੀ ਵੀਡੀਓ ਲਾਇਕ ਕਰੋ, ਨਾ ਕਮੈਂਟ ਕਰੋ, ਨਾ ਸ਼ੇਅਰ ਕਰੋ ਸਾਡੀ ਵੀਡੀਓ। ਸਾਡੀ ਵੀਡੀਓ ਤਾਂ ਸਿਰਫ ਅਸੀਂ ਭਾਈ ਇਕੱਲੇ ਕਾਲੇ ਤੇਲ ਵਾਲੇ ਵਾਸਤੇ ਬਣਾਉਣੇ ਆ।
ਲੈ ਅੱਗੇ ਯਾਰ, ਤੂੰ ਟਾਈਮ ਪਾਸ ਹੀ ਕਰ ਲਿਆ ਕਰਕੇ ਯਾਰ। ਤੂੰ ਇੱਥੇ ਵਿਹਲਾ, ਤੂੰ ਹੁੰਨਾ ਵਿਹਲਾ ਹੀ ਮੈਂ ਹੁੰਨਾ ਯਾਰ। ਹੈਂ, ਇੱਥੇ ਕਿਹੜਾ ਕੋਈ ਆਉਂਦਾ ਯਾਰ?
ਜਨਾ ਇੱਥੇ ਤਾਂ ਖੇਤ ਤਾਂ ਆਪਣੇ ਕੋਈ ਨਹੀਂ ਆਉਂਦਾ, ਖੇਤ ਤਾਂ ਕੋਈ ਨਹੀਂ ਆਉਂਦਾ।
ਹੈਂ, ਬਸ ਫਿਰ ਯਾਰ ਲੈ ਗਏ ਕੱਲ ਨੂੰ ਯਾਰ।
ਬਣਦੀ ਹੈ ਮੇਰੀ ਇੱਕ ਜਨਾਨੀ ਨਾਲ, ਤੇ ਉਹਨੂੰ ਮੈਂ ਫੋਨ ਕਰਿਆ ਸੀਗਾ, ਉਹ ਕਹਿੰਦੀ ਵੀ ਮੈਂ ਸੋਮਵਾਰ ਤੱਕ ਤਾਂ ਆ ਜਾਊਂਗੀ।
ਹਾਂ ਹਾਂ, ਬਸ ਸੋਮਵਾਰ ਨੂੰ ਲੈ ਅੱਗੇ ਫਿਰ।
ਹਾਂ, ਸੋਮਵਾਰ ਤੱਕ ਆਊਗੀ ਉਹ, ਤੇ ਸੋਮਵਾਰ ਤੱਕ ਜੇ ਕੱਲ੍ਹ ਨੂੰ ਨਹੀਂ ਆਉਂਦੀ, ਜੇ ਕੋਈ ਤੇਰੇ ਕੋਲ ਪੰਜ ਸੱਤ ਸੌ ਰੁਪਏ ਦਾ ਜੁਗਾੜ ਬਣਦਾ ਤਾਂ ਕਰਕੇ ਰੱਖ।
ਕੱਲ ਨੂੰ ਨਹੀਂ ਆਉਂਦੀ ਯਾਰ। ਨਾ, ਪੰਜ ਸੱਤ ਸੌ ਦੇ ਦਿਆਂਗੇ, ਦੇ ਦਿਆਂਗੇ।
ਹੈਂ, ਫਿਰ ਮੈਂ ਸੋਮਵਾਰ ਤੱਕ ਉਹਨੂੰ ਫੋਨ ਕਰਕੇ ਤੇਰਾ ਮਸਲਾ ਤਾਂ ਹੱਲ ਕਰਾ ਦੂੰਗਾ ਭਰਾਵਾ।
ਬਸ ਠੀਕ ਹੈ,
ਦੇਖ ਮੇਰੇ ਤਾਂ ਜਵਾਕ ਜੱਲੇ ਹੈਗਾ, ਮੈਂ ਤਾਂ ਡੰਗ ਡੁੰਗ ਲੈਂਦਾ ਆਪਦਾ ਹਨਾ, ਤੇ ਤੇਰਾ ਮਸਲਾ ਹੱਲ ਲਾਜ਼ਮੀ ਕਰਾ ਦੂੰ।
ਬਸ ਠੀਕ ਹੈ,
ਮੈਂ ਉਹਨੂੰ ਫੋਨ ਕਰਕੇ ਪੁੱਛ ਲੂੰਗਾ ਵੀ ਇੱਕ ਬੰਦੇ ਦਾ ਡੰਗ ਸਾਰਨਾ ਸਾਰਦੀ, ਕਹਿੰਦੀ ਸੀ ਮੈਂ ਆ ਜੂ ਸੋਮਵਾਰ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਬਖਤੌਰ, ਚੱਲ ਬੁਲਾ ਲਈ।
ਹੂੰ ਹਾਂ, ਮੈਂ ਬੁਲਾ ਲੂੰਗਾ।
ਹੈਂ, ਬੁਲਾਈ ਪਰ ਹੈ ਤਾਂ ਬਖਤੌਰ ਸਿੰਘ ਵਧੀਆ ਫਿਰ ਜਨਾਨੀ।
ਤੇ ਆਪਣਾ ਤਾਂ ਹਜੇ ਕਿਹੜਾ ਜਨਾਨੀ ਦਾ ਭਰਾਵਾ ਉਮਰ ਦੇ ਹਿਸਾਬ ਨਾਲ ਤਾਂ ਪੱਕੜ ਜੀ ਮਿਲੂਗੀ। ਇਹ ਭੈਣ ਦੀ ਫੁੱਦੀ ਕੱਚੀ ਖੀਰੀ ਕਿਹੜੀ ਦਿੰਦੀ ਆਪਾਂ ਨੂੰ, ਹੁਣ ਅੱਸੀਆਂ ਦੇ ਤਾਂ ਹੋ ਗਏ।
ਵਾਹ, ਹਾਂ, ਕੁਛ ਨਹੀਂ ਹੁੰਦਾ, ਕੱਚੀਆਂ ਕੁੱਚੀਆਂ ਮਿਲ ਜਾਂਦੀਆਂ ਬੱਚੇ।
ਭੇਜਿਆ ਤਾਂ ਇਹਨਾਂ ਨੂੰ ਐ ਸੀਗਾ ਵੀ ਕੋਈ ਕੰਮ ਕਰ ਲੈਣਗੇ, ਖੇਤ ਕਰੀ ਗਈ ਨੇ।
ਹੈਂ,
ਉਹ ਬਾਪੂ ਕਰੀ ਕੀ ਨਾ ਤੂੰ ਇੱਥੇ ਬੈਠਾ ਜਨਾਨੀਆਂ ਦੀਆਂ ਗੱਲਾਂ ਕਰੀ ਜਾਂਦੇ ਹੋ।
ਉਹਦਾ ਛੇਰਾ ਹੀ ਆ ਗਿਆ ਇੱਥੇ ਯਾਰ।
ਉਹ ਨਹੀਂ ਸ਼ੇਰਾ, ਇਹ ਤਾਂ ਵੀ ਆਏ ਸੀ, ਵਿਹਲੇ ਸੀ ਇੱਥੇ, ਵਿਹਲੇ ਆ ਕੇ ਬਹਿ ਗਏ ਯਾਰ ਸ਼ੇਰਾ।
ਇੱਥੇ ਆ ਕੇ ਰੰਗੜੇ ਮਾਰਨ ਲੱਗ ਰਹੇ, ਬੁੜੀਆਂ ਦੀਆਂ ਗੱਲਾਂ ਲੱਗ ਭੇਜਿਆ ਐ ਸੀ ਵੀ ਕੋਈ ਇਹਨੂੰ ਚੰਗੀ ਚਾਹ ਬਣਾ ਕੇ ਪਿਆਈ ਕੰਡੇ ਵਾਲੀ, ਨਾਲ ਭੁੱਕੀ ਖਵਾਤੀ ਲੈ ਇਹਨੂੰ ਗਾੜ ਤੇ ਇਹਨੂੰ ਐ ਸੀਗਾ ਵੀ ਕੋਈ ਖੇਤ ਬਾਈ ਉਹ ਰਾਖੀ ਰੂਖੀ ਕਰੂਗਾ ਕੋਈ ਕੰਮ ਧੰਦਾ।
ਉਹ ਕੋਈ ਨੀ, ਕੋਈ ਨੀ, ਕੋਈ
ਇੱਥੇ ਆ ਕੇ ਤੇ ਰੰਗੜੇ ਮਾਰ ਲੱਗ ਰਹੇ, ਇੱਕ ਹੋਰ ਬਿਠਾ ਰੱਖਿਆ ਨਾਲ।
ਉਹ ਛੇਰਾ ਮੈਂ ਉਹ ਇੱਥੇ ਗੁਰਜਾਰ ਕੋਲੇ ਬਹਿ ਗਿਆ ਸੀ, ਮੈਂ ਵੀ ਇੱਥੇ ਆ ਕੇ ਗੁਰਜਾਰ ਕੋਲੇ, ਮੈਂ ਕਿਹਾ ਚੱਲ ਕੋਈ ਨਹੀਂ।
ਉਹ ਕੋਈ ਨੀ ਸ਼ੇਰਾ, ਅੱਜ ਤਾਂ ਮੈਂ ਵੀ ਰਾਖੀ ਆਈ, ਗੇੜਾ ਫੇੜਾ ਮਾਰਦਾ ਮਾਰਦਾ ਮੈਂ ਇੱਧਰ ਆ ਗਿਆ ਤੇਰੇ ਬਾਪੂ ਕੋਲੇ।
ਹੈ ਨੀ ਮੈਨੂੰ ਲੱਗਦਾ ਤੂੰ ਵੀ ਸੇਵਾ ਵਾਲਾ ਨਹੀਂ, ਤੈਨੂੰ ਮਿਲਿਆ ਕਰੂ ਕੋਈ ਦਹੀਂ ਦੂਹੀਂ, ਕੋਈ ਨੀ ਤੈਨੂੰ ਦਿਆ ਕਰਾਂਗੇ ਹੁਣ।
ਉਹ ਕੋਈ ਨੀ ਸ਼ੇਰਾ, ਤੁਹਾਡਾ ਬਾਪੂ ਆਇਆ।
ਆਪਦਾ ਤੂੰ ਵੀ ਸਰਬਤ ਮੈਨੂੰ ਲੱਗਦਾ ਮਾੜੀ ਮੋਟੀ।
ਉਹ ਛੇਰਾ ਐ ਨਹੀਂ ਕਰਦੇ ਹੁੰਦੇ, ਉਹ ਐ ਛੇਰਾ ਥੋੜਾ ਕਰ ਦਿੰਦੇ ਮਾਂ ਪਿਓ ਨਾਲ।
ਤੇ ਹੋਰ ਮਾਂ ਪਿਓ ਨਾਲ ਕਿਉਂ ਨੀ ਕਰ ਦਿੰਦੇ? ਤੈਨੂੰ ਚੰਗਾ ਖਵਾ ਪਿਆ ਕੇ ਭੇਜਿਆ ਗਿਆ, ਤੈਨੂੰ ਚਾਹ ਪਾਣੀ ਪਿਆ ਕੇ, ਤੇ ਤੂੰ ਇੱਥੇ ਆ ਕੇ ਰੰਗੜੇ ਮਾਰ ਲੱਗ ਰਿਹਾਗਾ।
ਆ ਫਿਰ ਖੇਤ ਹੀ ਬੈਠੇ ਆਪਦੇ ਖੇਤ, ਮੇਰੇ ਕੋਲ ਬਹਿ ਗਏ ਇੱਥੇ ਗੁਰਜਾਲ ਆ ਕੇ, ਮੈਂ ਕਿਹਾ ਚੱਲ ਕੋਈ ਜਾ ਜਾ ਚਲਾ ਛੋਟੇ
ਨਹੀਂ ਸ਼ੇਰਾ, ਕੋਈ ਨੀ।
ਰਾਖੀ ਤਾਂ ਮੈਨੂੰ ਲੱਗਦਾ ਤੁਹਾਡੀ ਕਿਹੜੀ ਹੈ, ਕੋਈ ਮਰਜ਼ੀ ਕੁਛ ਕਰੀਏ ਵੀ ਤੁਸੀਂ ਤਾਂ ਆਪਦੀਆਂ ਗੱਲਾਂ 'ਚ
ਭਾਈ ਕੋਈ ਗੱਲਬਾਤ।
ਨਹੀਂ ਸ਼ੇਰਾ, ਰਾਖੀ ਪੂਰੀ ਐ, ਨਿਗਾਹ ਰੱਖ ਛੱਡੀ ਹੈ ਪੂਰੀ, ਕੋਈ ਨੀ ਚਿੜੀ ਨੀ
ਮੈਂ ਮਸਤ ਹੋ ਰਹੇ ਹੋ ਜਮਾਂ। ਤੁਸੀਂ ਤਾਂ
ਓਏ ਯਾਰ ਕੋਈ ਗੱਲ ਨਹੀਂ ਛੇਰਾ,
ਚੱਕਣ ਦਿੰਦੇ ਸ਼ੇਰਾ ਅਸੀਂ ਬਾਪ ਤੇਰੇ।
ਆਪਦੀਆਂ ਗੱਲਾਂ 'ਚ ਤਾਂ ਲੱਗ ਰਹੇ ਹੋ ਮੌਜ ਨਾਲ ਕਿਤੇ ਆਓ। ਹਾਂ ਉਹ ਤੀਵੀਂ ਕਿਵੇਂ ਸੀ, ਉਹ ਤੀਵੀਂ ਕਿਵੇਂ ਸੀਗੀ।
ਨਹੀਂ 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 ਸ਼ੇਰਾ, ਨਾ ਕੁਛ ਵੀ ਨੀ, ਦੇਖ ਪਸ਼ੂ ਬੜਾ ਕੋਈ ਦੇਖ ਇੱਥੇ ਮਾਰ ਝੱਟ
ਲਿਆਉਂਗੇ ਇੱਥੇ, ਲਿਆਉਂਦੇ ਇੱਥੇ ਆਏ ਤੁਸੀਂ ਕੋਈ ਬੁੜੀ ਇੱਥੇ ਕੋਈ ਨੀ ਡੰਡਾ ਤੇ ਕੀ ਫਿਰਦਾ ਤੁਹਾਡੇ।
ਉਹ ਯਾਰ ਬੁੜੀ ਬਾੜੀ ਦੀ ਗੱਲ ਥੋੜਾ ਕਰਦੇ ਸੀ ਤੁਸੀਂ।
ਲਿਆਉਂਦੇ ਅਸੀਂ ਸ਼ੇਰਾ।
ਹਾਂ ਜੇ ਇੱਥੇ ਦੇਗੀ ਨਾ ਹਿਸਾਬ ਲਾ ਲਿਓ ਮੈਨੂੰ ਕੋਈ ਬੁੜੀ।
ਨਹੀਂ ਨਹੀਂ ਨਹੀਂ, ਉਹ ਨਹੀਂ ਲਿਆਉਂਦੇ ਤੈਨੂੰ ਚੱਲ
ਓਏ ਨਹੀਂ ਛੇਰਾ, ਤੂੰ ਤਾਂ ਐਵੇਂ ਯਾਰ ਘਬਰਾਈ ਜਾਂਦਾ, ਤੇਰੀ ਬੇਬੇ ਕੋਲੇ ਨਾ ਜਾ ਕੇ ਗੱਲ ਕਰਦੀ ਕਿਤੇ ਹੋਰ ਬੁੰਡ ਕਟਵਾ ਦੇ।
ਮੈਨੂੰ ਤਾਂ ਲੱਗਦਾ ਕਰਨੀ ਪਊਗੀ, ਤੇਰਾ ਕਰਾਉਣਾ ਪਊ ਸਰਬਤ
ਇੱਕ ਵਾਰ ਹੁੰਦੇ
ਓਏ ਭਾਈ ਜਾ ਲੰਨਾ ਕੋਈ ਦੋਨੇ ਭਾਈ ਕੋਈ ਦੁੱਖ ਫਰੋਲਦੇ ਸੀ ਆਪਦਾ ਦੁੱਖ ਸੁੱਖ।
ਮਾੜੀ ਜਿਹੀ ਤੇਰੇ
ਹੋਰ ਸ਼ੇਰਾ ਨੀ ਕਰ ਘਰੇ ਨਾ ਦੱਸੀ ਯਾਰ, ਫੇਰ ਜਾ
ਤੇਰੇ ਕਰਾਉਣੀ ਤਾਂ ਪਊਗੀ ਸਰਬਤ, ਬੇਬੇ ਨੂੰ ਦੱਸੂ ਮੈਂ ਤਾਂ ਕਹਿਣਾ ਮੈਂ।
ਉਹ ਨਹੀਂ ਛੇਰਾ ਦੱਸਦੇ ਨਹੀਂ ਹੁੰਦੇ, ਫਿਰ ਦੇਖ ਲੈ, ਫਿਰ ਮੈਂ ਜਮੀ ਕੰਮ ਛੱਡ ਦੂੰ, ਜਮੀ ਨਹੀਂ ਕੰਮ ਤੇ ਕੋਈ।
ਫੇਰ ਦੱਸ ਕੇ ਸਾਡੇ ਤੋਂ ਲੱਤ ਕਟਵਾ ਦੇ।
ਉਹ
ਭੈਣ ਜਾ ਲੰਨਾ ਮੈਨੂੰ ਤਾਂ ਤੂੰ ਮਰਵਾਤਾ।
ਉਹ ਕੀ ਹੋ ਗਿਆ ਬਖਤੌਰ ਸਿਆਂ?
ਗੁਰਦਿਆਲ ਹੁਣ ਜਵਾਕ ਜਾਂ ਘਰੇ ਜਾ ਕੇ ਸਾਰੀ ਗੱਲ ਦੱਸੂਗਾ। ਮੈਨੂੰ ਤਾਂ ਭੈਣ ਦੀ ਫੁੱਦੀ ਨਾਲੇ ਤਾਂ ਹੁਣ ਹੱਥ ਨੇ ਅਧੀਆ ਨਹੀਂ ਦੇਣਾ ਇਹਨਾਂ ਨੇ।
ਓਏ ਅਧੀਆ ਤੂੰ ਮੇਰੇ ਕੋਲੋਂ ਪੀਰੀ ਅੱਜ ਮੇਰੇ ਕੋਲ ਹੀ ਪੈ ਜੀ, ਅੱਜ ਘਰੀ ਨਾ ਜਾਈਂ ਯਾਰ।
ਉਹ ਯਾਰ ਘਰੇ ਤਾਂ ਫਿਰ ਜਾਣਾ ਪਊਗਾ।
ਉਹ ਕੁਝ ਮੇਰੇ ਕੋਲ ਪੈ ਜੀ ਅੱਜ ਤੂੰ।
ਐਵੇਂ ਲੱਗਦਾ ਭੈਣ ਦਾ ਜਵਾਕਾਂ ਦੀ ਮਾਂ ਬਹੁਤ ਭੈੜੀ ਆ।
ਉਹ ਸੱਚ ਗੁਰਦਿਆਲ ਸਿਆਂ ਆਪਣਾ ਬਖਤੌਰ ਸੇ ਖੜਦਾ ਖੜਦਾ ਇੱਕ ਜਨਾਨੀ ਨੂੰ ਫੋਨ ਮੈਂ ਲਾ ਕੇ ਦੇਣਾ ਅੱਜ ਰਾਤ ਨੂੰ, ਸਾਦੀ ਨਾ ਲੱਗੇ ਆਪਾਂ ਨੂੰ ਯਾਰ।
ਉਹ ਤੂੰ ਜਮੀ ਮਰਵਾਏਂਗਾ ਯਾਰ, ਜਮੀ ਮਰਵਾ ਦੇਂਗਾ।
ਹੈਂ ਹੈਂ ਆਪਾਂ ਦੇਖ ਲੈਨੇ ਆ। ਅੱਜ ਆ ਜਾਏਂਗੀ ਤੂੰ ਅੱਜ ਰਾਤ ਨੂੰ? ਹੈਂ ਆ ਜੀ ਫਿਰ, ਮੈਂ ਤੇ ਬਖਤੌਰ ਸੇ ਆ ਤੇ ਮੈਂ ਬਸ ਦੋਨੇ, ਅਸੀਂ ਦੋਨੇ ਇਕੱਲੇ ਹੀ ਆ ਘਰੇ, ਤਾਂ ਆ ਜੀ ਫਿਰ ਰਾਤ ਨੂੰ ਅੱਜ। ਹੈਂ ਕਿੰਨੇ ਲਏਂਗੀ? ਹਜ਼ਾਰ? ਚੱਲ ਦੇ ਦਿਆਂਗੇ ਹਜ਼ਾਰ, ਆ ਜੀ ਫਿਰ, ਠੀਕ ਆ? ਹਾਂ ਲੈ ਬਖਤੌਰ ਸੇ ਜਨਾਨੀ ਭੈਣ ਜੋ ਟੌਪ ਦੀ ਆ।
ਭੈਣ ਦਾ ਲੰਨਾ ਮੈਨੂੰ ਤਾਂ ਮਰਵਾਏਂਗਾ ਤੂੰ, ਮੈਨੂੰ ਲੱਗਦਾ ਜਵਾਕ ਜਾਂ ਮੇਰਾ ਤਾਂ ਕੁੱਟੂਗਾ ਭਰਾਵਾ।
ਉਹ ਕੁਛ ਨਹੀਂ ਹੁੰਦਾ ਯਾਰ, ਤੂੰ ਅੱਜ ਮੇਰੇ ਕੋਲੇ ਪੈ ਜੀ ਯਾਰ, ਮੇਰੇ ਕੋਲੇ ਕੋਈ ਨਹੀਂ ਆਉਂਦਾ, ਆਪਾਂ ਜਿੰਦੇ ਜੁੰਦੇ ਲਾ ਕੇ ਗੇਟ ਗੂਟ ਨੂੰ ਅੰਦਰ ਵੜ ਜਾਂਗੇ।
ਨਾ ਨਾ ਮੈਂ ਤਾਂ ਤੱਤੀ ਤੋਂ ਹੀ ਬਿਨਾਂ ਹੀ ਸਾਰ ਲੂੰਗਾ। ਗੱਲ ਕਰ, ਮੈਂ ਤਾਂ ਜਵਾਕ ਜੇ ਨੇ ਜੇ ਘਰੇ ਦੱਸਤਾ ਹੋਇਆ ਹੁਣ ਜਮੀ ਟੰਬੇ ਪੈਣਗੇ।
ਉਹ ਕੁਛ ਨਹੀਂ ਹੁੰਦਾ ਬਖਤੌਰ ਸਿੰਘ, ਐਵੇਂ ਡਰੀ ਜਾਂਦਾ ਯਾਰ।
ਤੂੰ ਤਾਂ ਭੈਣ ਦਾ ਲੰਨਾ ਮੈਨੂੰ ਟੋਕ ਹੀ ਲਾ ਦੀ, ਕਹਿੰਦਾ ਜੱਟ ਦੀ ਚੜ੍ਹਾਈ ਬੜੀ ਆ, ਚੰਗੀ ਸਕੂਟਰੀ ਆ, ਚੰਗਾ ਖੁੰਡਾ ਕੋਲੇ, ਚੰਗੇ ਕੱਪੜੇ ਨੇ, ਭੈਣ ਦਾ ਲੰਨਾ ਜਮਾ ਬੇਇੱਜ਼ਤੀ ਹੋ ਗਈ।
ਆ ਭੈਣ ਦਾ ਲੰਨਾ ਕਿਹੜੀ ਟੋਕ ਲੱਗ ਗਈ ਤੈਨੂੰ? ਕੁਛ ਨਹੀਂ ਹੁੰਦਾ, ਮਸਾ ਤਾਂ ਮਨਾਈ ਆ।
ਕਿਵੇਂ ਬਾਬਾ?
ਠੀਕ ਆ ਸ਼ੇਰਾ, ਤੂੰ ਕਿੱਧਰੋਂ ਆ ਗਿਆ ਓਏ?
ਮੈਂ ਤਾਂ ਤੁਹਾਡੇ ਘਰ ਹੀ ਗਿਆ ਸੀਗਾ।
ਕਿੱਧਰੋਂ ਆਇਆ ਸ਼ੇਰਾ? ਹੂੰ
ਅੱਛਾ ਘਰੇ ਸੀ ਸਾਡੇ, ਸਾਡੇ ਨਾਲ ਜਵਾਕ ਜਿਹਾ ਵਗ ਗਿਆ ਕਿ ਨਾ ਘਰੇ?
ਹਾਂ। ਬਾਗਾ ਉਹ ਬੇਬੇ ਕੋਲ ਪੰਨੀ ਕੀ ਚੋਂ ਗੱਲ ਜੀ ਕਰੀ ਜਾਂਦਾ ਸੀ, ਕਹਿੰਦਾ ਖੇਤ ਖੇਤ, ਕਹਿੰਦਾ ਐਂ ਜੇ ਕਰੀ ਜਾਂਦਾ ਸੀ, ਕਹਿੰਦਾ
ਕੀ ਗੱਲ ਕਰਦਾ ਸੀ ਸ਼ੇਰਾ? ਹਾਂ
ਮੈਂ ਤਾਂ ਲੰਨ ਮੈਨੂੰ ਲੱਗਦਾ ਸਿਆਪਾ ਹੀ ਹੋ ਗਿਆ ਓਏ।
ਕਰੀ ਤਾਂ ਜਾਂਦਾ ਸੀ ਮੈਨੂੰ ਬਾਪੂ ਖੇਤ ਐ ਕਰੀ ਜਾਂਦਾ ਸੀ, ਕੋਲੇ ਬੰਦਾ ਖੜਾ ਸੀ, ਐ ਕੋਈ ਗੱਲ ਦੱਸਤੀ ਉਹਨੇ ਮੈਨੂੰ ਲੱਗਦਾ
ਹਾਂ
ਭੈਣ ਦੇ ਲੰਨ ਨੇ ਮਰਵਾ ਤੇ ਸ਼ੌਕੀ ਦੇ ਲੰਨ ਨੇ ਓਏ।
ਬੁੜੀਆਂ ਵਾਲੀ।
ਉਹ ਕੁਛ ਨਹੀਂ ਹੁੰਦਾ ਗੁਰਦਿਆਲ ਸਿੰਘ, ਕਿਉਂ ਡਰੀ ਜਾਂਦਾ ਯਾਰ?
ਬੇਬੇ ਪੂਰੀ ਘਾਬਰ ਗਈ ਸੀ।
ਉਹ ਭੈਣ ਦਾ ਲੰਨਾ ਤੇਰੇ ਤਾਂ ਹੈ ਹੀ ਨਹੀਂ ਗੀ, ਮੇਰੇ ਹੀ ਤਾਂ ਫੁੰਡ ਪਾੜ ਦੂਗੀ, ਮੈਨੂੰ ਤਾਂ ਘਰ
ਉਹ ਕੁਛ ਨਹੀਂ ਹੁੰਦਾ, ਮੇਰਾ ਡਰ ਯਾਰ।
ਜਦੋਂ ਉਹਨੇ ਐ ਦੱਸਤਾ ਵੀ ਬਾਬੇ ਬਾਪੂ ਹੋਰੀ ਵੀ ਉੱਥੇ ਖੇਤ ਐ ਬੁੜੀਆਂ ਦੀਆਂ ਗੱਲਾਂ ਕਰੀ ਜਾਂਦੇ ਸੀ,
ਛੱਡਣਾ ਪਊ ਭਰਾਵਾ। ਉਹ ਹੋਰ ਸ਼ੇਰਾ ਯਾਰ, ਅਸੀਂ ਤਾਂ ਇੱਥੇ ਬੈਠੇ ਸੀ ਦੋਨੇ ਖੇਤ
ਘਾਬਰ ਗਈ ਸੀ ਸ਼ੇਰਾ ਫਿਰ ਪੂਰੀ?
ਉਹ ਤਾਂ ਪੂਰੀ ਘਾਬਰ ਗਈ।
ਹੀ। ਹੂੰ
ਉਹ ਤੇਰੀ ਭਾਂ ਫਿਰ ਤਾਂ ਬਖਤੌਰ ਸਿਆਂ ਭੈਣ ਦਾ ਲੰਨਾ ਘੋਟਾ ਤਿਆਰ ਹੋਊਗਾ, ਪਾੜੂ ਤੇਰੀ ਤਾਂ ਅੱਜ।
ਕਹਿੰਦੀ ਘਰੇ ਆਉਣ ਦੇ, ਕਹਿੰਦੀ ਕਹਿੰਦੀ ਮੈਂ ਦੱਸੂ, ਕਹਿੰਦੀ ਬਖਤੌਰ ਨੂੰ, ਕਹਿੰਦੀ
ਭੈਣ ਦਾ ਲੰਨਾ ਪਾੜੂ ਤਾਂ ਪਾੜੂ, ਭੈਣ ਦਾ ਲੰਨਾ ਮੇਰੇ ਕੋਲੇ ਆਉਣ ਜਾਣ ਜੋਗਰਾ ਵੀ ਨਹੀਂ ਰਹਿਣਾ। ਤੂੰ ਪਹਿਲਾਂ ਮੇਰੇ ਕੋਲੇ ਦਿਹਾੜੀ ਦੱਪੇ ਤੇ ਤਾਂ ਆ ਜਾਂਦਾ ਸੀ।
ਐ ਕਰੀ ਜੇ ਘੋਟਿਆਂ ਤੋਂ ਬਚਣਾ ਭੈਣ ਦਾ ਲੰਨਾ, ਜੇ ਘੋਟਾ ਮਿਰਚਾਂ ਲਾ ਕੇ ਧੱਕ ਤਾਂ ਜਮੀ ਪਾੜ ਜੂ, ਟਾਂਕੇ ਵੀ ਨਹੀਂ ਲੱਗਣੇ ਤੇਰੇ ਤਾਂ ਓਏ।
ਹੁਣ ਉਹਨੂੰ ਪੂਰਾ ਗੁੱਸਾ ਚੜ ਰਿਹਾ ਹੈਗਾ।
ਉਹ ਤਾਂ ਭੈਣ ਦਾ ਲੰਨਾ ਟਾਂਕੇ ਦਾ ਹੀ ਨਹੀਂ ਪਤਾ ਤੇਰੇ ਵੀ ਲਵਾਉਣੇ ਹੋਰ ਹੀ ਪੈਣਾ, ਨਹੀਂ ਪਤਾ ਜਦੋਂ ਤੂੰ ਮੇਰੇ ਕੋਲੇ ਆਏਗਾ।
ਮੈਂ ਤਾਂ ਤੇਰੇ ਕੋਲੇ ਆਉਂਦਾ ਹੀ ਨਹੀਂ ਭਰਾਵਾ,
ਹਾਂ ਤੇਰੇ ਤਾਂ ਨਹੀਂ ਪਤਾ ਬੇਲ ਨਾ ਦੇ ਦੇ, ਭੈਣ ਦਾ ਲੰਨਾ ਸਿਆਪਾ ਹੀ ਹੋ ਗਿਆ ਜਾਣ ਨੂੰ।
ਮੈਂ ਨਹੀਂ ਜਾਂਦਾ ਭਰਾਵਾ, ਨਾ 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 ਨਾ, ਮੈਂ ਨਹੀਂ ਤੇਰੇ ਕੋਲੇ ਜਾਂਦਾ, ਮੈਂ ਤਾਂ ਆਉਂਦਾ ਹੀ ਨਹੀਂ, ਮੈਂ ਤਾਂ ਦੇਖ ਕੇ ਰਾਹ ਛੱਡ ਦਿੰਦਾ ਉਹਨਾਂ ਨੂੰ ਤਾਂ।
ਮੇਰੇ ਤਾਂ ਘੋਟੀ ਤੇ ਤੂੰ ਇੰਤਜ਼ਾਮ ਘੱਟ ਕਰ, ਮੈਂ ਤਾਂ ਚਬਾਰੇ ਚਬੂਰੇ ਚ ਪੈ ਕੇ ਡੰਗ ਲਾ ਲੂੰ ਆਪਦਾ।
ਤੇ ਹੋਰ ਬੇਬੇ ਪੂਰੀ ਘਾਬਰ ਰਹੀ ਸੀ, ਤੂੰ ਬਚ ਕੇ ਰਹੀ।
ਉਹ ਹਨੇਰੇ ਜਿਹੇ ਚ ਜਾ ਕੇ ਪੈ ਜੀ, ਤਾਹਾਂ ਚਬਾਰੇ ਚ ਚੜ ਕੇ ਨਹੀਂ ਮੇਰੇ ਕੋਲੇ ਪੈ ਜੀ ਅੱਜ ਦਾ ਦਿਨ।
ਵੀ ਐ ਕਰਿਆ ਬਾਬੇ
ਨਹੀਂ ਯਾਰ ਅੱਜ ਦਾ ਜਨਤਾ ਜੇ ਤੇਰੇ ਕੋਲੇ ਪੈ ਗਿਆ ਤਾਂ ਉਹਨੂੰ ਉਦੋਂ ਵੱਧ ਸ਼ੱਕ ਹੋ ਜੂ। ਭੈਣ ਦਾ ਲੰਨਾ,
ਉਹ ਉਹ ਫਿਰ ਫਿਰ ਤੈਨੂੰ ਵੱਧ ਐ ਸ਼ੱਕ ਹੋਊਗਾ ਵੀ ਬੁੜੀਆਂ ਕੋਲ ਜਾਣਗੇ ਬਖਤੌਰ, ਬਖਤੌਰ ਬੁੜੀਆਂ।
ਹਾਂ ਹਾਂ
ਭੈਣ ਦਾ ਲੰਨਾ ਕੀ ਗੱਡਾ ਖੜਾ ਸੀ ਨਾ ਅੱਜ। ਭੈਣ ਦਾ ਲੌੜਾ ਜਵਾਕ ਜਾ ਕਹਿੰਦਾ ਬਾਪੂ ਤੂੰ ਆ ਕਰ ਖੇਤ ਵਗ ਜਾ, ਗਾਵਾਂ ਦੀ ਰਾਖੀ, ਭੁੱਖੀ ਖਾ ਲੈ, ਚਾਹ ਪੀ ਲੈ। ਭੈਣ ਦੇ ਲੌੜੇ ਨੇ ਮੈਨੂੰ ਵੀ ਮਿਲਵਾਤਾ, ਮੈਂ ਤਾਂ ਘਰੇ ਵਧੀਆ ਬੈਠਾ ਸੀਗਾ।
ਹਾਂ ਅੱਛਾ
ਹੁਣ ਜਾਂਦੇ ਨੂੰ ਤੈਨੂੰ ਬੇਬੇ ਗਾਲਾਂ ਦੇਊਗੀ।
ਹਾਂ ਇਹਦੀ ਮਾਂ ਵੀ ਭਾਂ ਦਾ ਛੋਲਾ ਦੇ ਨਿਕਲਿਆ ਘੰਟਾ ਕਹਿੰਦੀ ਵਗ ਜਾ ਵਗ ਜਾ, ਚਾਹ ਪੀ ਲਈ ਚੰਗੀ ਭੁੱਕੀ ਦੇ ਦੋ ਕਾਰਡ ਖਾ ਲਏ।
ਹਾਂ ਹੂੰ। ਚੱਲ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਡਰਨਾ ਤੂੰ।
ਚੁੱਕ ਦੇ ਲੰਨਾ ਨੇ ਇੱਕ ਭੈਣ ਦਾ ਲੰਨਾ ਤੂੰ ਜਮੀ ਟੋਕ ਤੱਕ ਜੱਟ ਦੀ ਚੜਾਈ, ਉਹ ਮੇਰੀ ਜਮੀ ਬੁੰਡ ਪਾਟ ਗਈ ਸੀ, ਤੇਰਾ ਹੁਣ ਭੈਣ ਦਾ ਲੰਨਾ
ਉਹ ਮੈਂ ਕਹਿ ਦੂੰਗਾ ਜਾ ਕੇ ਬਖਤੌਰ ਸਿੰਘ। ਹੂੰ
ਚੜਾਈ ਥੱਲੇ ਡਿੱਗ ਪਈ ਲੈ,
ਬੇਇੱਜ਼ਤੀ ਹੋ ਗਈ।
ਹੂੰ
ਥੱਲੇ ਡਿੱਗ ਪਈ ਚੜਾਈ ਲੈ ਹੁਣ।
ਉਹ ਕਿਹੜੀ ਭੈਣ ਦਾ ਲੰਨੇ ਨੂੰ ਮੈਂ ਤਾਂ ਹੀ ਕਹਿਣਾ ਵੀ ਕੀ ਤੱਤੀ ਤੋਂ ਲੈਣਾ, ਜਵਾਕ ਬਹੁਤ ਭੈਣ ਚੋਦ ਅੱਜ ਕੱਲ੍ਹ ਦੇ ਕੱਬੇ ਨੇ।
ਹਾਂ, ਇਹ ਤਾਂ ਗੱਲ ਠੀਕ। ਚੱਲ ਕੁਛ ਨਹੀਂ ਹੁੰਦਾ ਬਖਤੌਰ ਸਿੰਘ, ਡਰਨਾ ਕੁਛ ਨਹੀਂ, ਹਨੇਰੇ ਚ ਜੇ ਆ ਕੇ ਪੈ ਜੀ ਬੋਚ ਦੇਣੇ।
ਹੂੰ ਡਰ ਤਾਂ ਕਾਹਦਾ, ਦੋ ਡਾਂਗਾਂ ਖਾ ਲਾਂਗੇ ਜਵਾਕ ਜੇ ਤੂੰ, ਹੋਰ ਕੀ ਕਰਾਂਗੇ ਫਿਰ। ਰੋਜ਼ ਰੋਜ਼ ਕੋਈ ਟੱਠਾ ਟੁੱਠਾ ਭੈਣ ਦਾ ਲੰਨ ਕਿਤੇ ਕੋਈ ਫਿਰਦਾ ਨਾ ਹੋਵੇ।
ਹਾਂ, ਆਏ ਨੂੰ ਤੁਰੇ ਚੱਲ। ਹਾਂ ਤੇ ਚੱਲ ਚੱਲ ਗੇੜਾ ਦੇ ਦਗੇ।
ਆਪ ਗੇੜਾ ਗੂੜਾ ਦੇ ਕੇ ਤੇ ਦੇਖ ਕੇ ਤੇ ਮਾੜੀ ਜਿਹੀ ਤਸੱਲੀ ਤਾਂ ਕਰ ਚੱਲੀਏ, ਕਿਤੇ ਜਵਾਕ ਜਾਂ ਭੈਣ ਦਾ ਲੰਨੇ ਚ ਲੁੱਕ ਕੇ ਨਾ ਖੜਾ ਹੋਵੇ, ਆਖੇ ਭੈਣ ਦਾ ਲੰਨ ਮੇਰੇ ਨਾਲ ਬਾਪੂ ਦਾ ਗੇੜਾ ਮਾਰ ਕੇ ਵਗ ਗਿਆ।
ਹੂੰ ਹਾਂ ਠੀਕ ਆ ਬਖਤੌਰ ਸਿੰਘ।
ਉਹਦਾ ਪਤਾ ਨਹੀਂ
ਉਹ ਬਖਤੌਰ ਸਿੰਘ, ਉਹ ਕਿਹੜੀ ਤੁਰੀ ਆਉਂਦੀ ਆ ਓਏ? ਆਹਾ ਹਾ ਹਾ
ਭੈਣ ਦਾ ਲੰਨਾ ਹੁਣ ਜਮੀ ਬੁੰਡ ਤੇ ਪਵਾਏਂਗਾ ਤੂੰ, ਭੈਣ ਚੋਦਾ ਰਹਿਣ ਦੇ ਤੂੰ।
ਹੈ ਓਏ, ਹੋ ਦੇ ਭੈਣ ਚੋਦ ਕੱਖ ਚ ਹੀ ਬ- ਬੜੀ ਫਿਰਦੀ ਆ ਕਣਕ ਜੀ ਚ, ਕਿਹੜੀ ਇਹ ਮਾਂ ਦੀ ਲਾਨੇ ਜੀ ਦੀ ਹੈ? ਦੇਖਣਾ ਬਖਤੌਰ ਸਿੰਘ,
ਦੇਖੋ ਜਰ ਕਿਤੇ ਨਿਗਾਹ ਹੀ ਬੜੀ ਡਾਊਨ ਹੋ ਰਹੀ ਹੈ ਮੇਰੀ ਤਾਂ।
ਦਿਸਦੀ ਨੀ ਤੈਨੂੰ?
ਜਿਸੀ ਤਾਂ ਜਾਂਦੀ ਹੈ ਕਰ ਕਰ ਟੀਮ ਐ ਨਹੀਂ ਦੀਂਦੀ ਵੀ ਕਿ- ਕੌਣ ਆ, ਕਿੱਥੋਂ ਦੀ ਆ ਉਹ, ਕਿਹਦੇ ਕੋਈ ਸਾਹ ਐ ਨਹੀਂ ਪਤਾ ਲੱਗਦਾ।
ਹੈ ਤਾਂ ਆਪਣੇ ਪਿੰਡ ਦੀ ਹੈ ਯਾਰ, ਤੀਵੀਂ ਤਾਂ ਵਧੀਆ ਹੈ ਵੀ ਦੂਜੇ ਕੰਮ ਵਾਲੀ ਯਾਰ। ਪੁੱਛ ਕੇ ਨਾ ਮੈਂ ਤਾਂ ਨਾ ਬਖਤੌਰ ਸਿਆਂ।
ਉਹ ਭੈਣ ਦਾ ਲੰਨਾ ਜੰਮੇ ਮਰਵਾ ਦੇਗਾ ਤੂੰ।
ਨਾ ਯਾਰ, ਪੁੱਛ ਲੈਣੇ, ਕੁਛ ਨੀ, ਦੇਖੀ ਜਾਊਗੀ।
ਉਹ ਤਾਂ ਸਾਗ ਤੋੜਦੀ ਆ ਕੀ ਚੁੱਕਿਓ, ਉਹ ਕੀ ਚੁੱਕਿਓ, ਹੋ ਦੇਖ ਕੋਲੇ ਫਿਰ ਜੇ ਕੀ ਚੁੱਕੇ ਸਾਗ ਸੂਗ ਤੋੜਦੀ ਆ ਕੀ ਚੁੱਕਿਓ।
ਕੀ ਜੁਗੋ ਚੱਲ ਦੇਖ ਲੈਨੇ ਆ ਫਿਰ, ਸਾਗ ਤੋੜਦੀ ਨੂੰ ਪੁੱਛ ਲੈਨੇ ਆ ਬਖਤੌਰ ਸਿਆਂ, ਤੁਰੇ ਚੱਲਦੇ ਆ ਇਹਨੂੰ ਯਾਰ। ਹੈ ਆ ਜਾ ਯਾਰ, ਉਹ ਓਏ ਆ ਜਾ, ਕੁਛ ਨੀ ਹੁੰਦਾ, ਆ ਜਾ ਬਖਤੌਰ ਸਿਆਂ।
ਉਹ ਨਹੀਂ ਯਾਰ, ਹੁਣ ਨੀ ਆਪਾਂ ਜਾਂਦੇ, ਹੁਣ ਆਪਾਂ ਐਂ ਕਰ ਘਰੇ ਚੱਲੀਏ ਯਾਰ, ਹੁਣ ਜਵਾਕ ਜਿਹਾ ਜਾ ਕੇ ਦੱਸੂਗਾ ਫਿਰ ਐ ਵੀ ਟਾਈਮ ਨਾਲ ਉਹ ਤਾਂ ਹੋ ਜੂਗਾ।
ਹੂੰ ਆ ਚੰਗਾ ਫਿਰ, ਚੰਗਾ ਫਿਰ ਬਾਈ ਬਖਤੌਰ ਸਿਆਂ,
ਆ ਜਾ ਫਿਰ ਮੇਰੇ ਨਾਲ ਹੀ ਬਾਗ ਚਲੀ, ਪਿੰਡ ਜਾਣਾ ਤੂੰ।
ਚੱਲ ਫਿਰ ਤੇਰੇ ਨਾਲ ਹੀ ਬਾਗ ਚੱਲਦਾ ਬਖਤੌਰ ਸਿਆਂ ਪਿੰਡ। ਚੱਲ ਫਿਰ, ਚੱਲ ਕਦੇ।
ਇੰਜ ਲੈਣਾ ਚੜਾਈ ਤਾਂ ਬਹੁਤ ਸੀਗੀ, ਗੱਲ ਕਰ ਚੜਾਈ ਹੁਣ ਭੈਣ ਦਾ ਲੈਣਾ ਬੇਇੱਜ਼ਤੀ ਹੋ ਗਈ ਜਿਹੜੀ, ਉਹ ਗੱਲ ਗਲਤ ਹੋ ਗਈ,
ਹਾਂ, ਓਏ ਬੇਇੱਜ਼ਤੀਆਂ ਹੁੰਦੀਆਂ ਹੀ ਰਹਿੰਦੀਆਂ ਬਖਤੌਰ ਸਿਆਂ,
ਉਹ ਗੱਲ ਗਲਤ ਹੋ ਗਈ ਜਿਹੜੀ ਬੇਇੱਜ਼ਤੀ ਹੋ ਗਈ ਭੈਣ ਚੋਦ।
ਕੁਛ ਨੀ ਹੁੰਦਾ, ਕੁਛ ਨੀ ਹੁੰਦਾ, ਡਰਿਆ ਨਾ ਕਰ ਬਖਤੌਰ ਸਿਆਂ, ਅੜਾ ਦਿਆ ਕਰ ਪੱਕੀਆਂ ਬਖਤੌਰ ਸਿਆਂ।
ਉਹ ਮੈਂ ਤਾਂ ਐ ਸੀ ਵੀ ਜੱਟ ਦੀ ਚੜਾਈ ਆ। ਚੱਲ ਬਾਈ ਜਾ ਭਰਾਵਾ, ਦੇਖੀ ਜਾਊਗੀ, ਜਾਂ ਤਾਂ ਖੁੰਡੇ ਤੇਰੇ ਵੀ ਬਰੋਬਰ ਹੀ ਪੈ ਜਾਣਗੇ ਤੇ ਰਾਹ ਰਾਹ ਚ ਤਾਂ ਨਹੀਂ ਰਹਿੰਦਾ,
ਉਹ ਖੜ ਜਾ ਭੈਣ ਦਾ ਡੰਡਾ ਬਖਤੌਰ ਸਿਆਂ, ਮੈਨੂੰ ਚੜਾ ਲਾ। ਨਾ ਨਾ, ਚੱਲ ਚੱਲ ਚੱਲ,
ਰਾਹ ਚ ਨਾ ਭੈਣ ਦੇ ਲੈਣਾ ਉੱਤਰ ਜੀ ਤੇ ਸੜਕ ਕੋਲੇ।
ਨਹੀਂ ਉਤਰਦਾ ਬਖਤੌਰ ਸਿਆਂ, ਨਹੀਂ ਚੱਲਾਂਗੇ ਆਪਾਂ।
ਉਹ ਭੈਣ ਦੇ ਲੈਣਾ ਕਿਤੇ ਬੁੰਡ ਤੇ ਖਾ ਲਿਆ ਦੋਨੇ।
ਉਹ।